ਨਿਖਾਰਦਾ ਹੈ, ਕਿਉਂਕਿ ਰੱਬ ਨੇ ਸਾਨੂੰ ਬਹੁਤ ਸਾਰੀਆਂ ਤਾਕਤਾਂ ਦਿੱਤੀਆਂ, ਬਹੁਤ ਸਾਰੀਆਂ ਨਿਆਮਤਾਂ ਦਿੱਤੀਆਂ। ਸੰਤ ਨੇ ਕਿਹਾ ਸੀ, "ਜੋ ਪਿੰਡੇ ਸੋਈ ਬ੍ਰਹਮੰਡੇ।" ਜਿੰਨੀ ਇਸ ਬ੍ਰਹਿਮੰਡ ਵਿੱਚ ਸ਼ਕਤੀ ਆ, ਉਹ ਸਾਰੀ ਦੀ ਸਾਰੀ ਇੱਕ ਇਨਸਾਨ ਦੇ ਵਿੱਚ ਇੱਕ ਮਨ ਦੀ ਸ਼ਕਤੀ, ਉਹ ਸਾਰੇ ਬ੍ਰਹਿਮੰਡ ਦੀ ਸ਼ਕਤੀ ਦੇ ਬਰਾਬਰ ਆ। ਤਾਂ ਕਈ ਵਾਰੀ ਸਾਨੂੰ ਇਸ ਸ਼ਕਤੀ ਦਾ ਪਤਾ ਨਹੀਂ ਲੱਗਦਾ ਕਿ ਸਾਡੇ ਅੰਦਰ ਕੀ ਸ਼ਕਤੀ ਆ। ਸਾਡੇ ਅੰਦਰ ਲੁਕੇ ਹੋਏ ਪਰਮਾਤਮਾ ਦੀ ਸ਼ਕਤੀ ਸਾਨੂੰ ਪਤਾ ਨਹੀਂ ਲੱਗਦੀ। ਜਦੋਂ ਕੋਈ ਔਖਾ ਸਮਾਂ ਆਉਂਦਾ, ਜਦੋਂ ਕੋਈ ਮੁਸ਼ਕਲ ਪੈਂਦੀ ਆ, ਜਦੋਂ ਸਾਡੇ ਤੇ ਮਾੜਾ ਸਮਾਂ ਆਉਂਦਾ, ਤਾਂ ਸਾਡੇ ਅੰਦਰ ਦੀ ਉਹ ਪਰਮਾਤਮਾ ਦੀ ਜਿਹੜੀ ਦਿੱਤੀ ਹੋਈ ਸ਼ਕਤੀ ਆ, ਤਾਂ ਉਹ ਨਿਕਲ ਕੇ ਬਾਹਰ ਆਉਂਦੀ ਆ ਤੇ ਸਾਡੇ ਵਿੱਚ ਨਿਖਾਰ ਆਉਂਦਾ। ਕਈ ਲੋਕ ਉਸ ਮੁਸ਼ਕਲ ਸਮੇਂ ਦੇ ਵਿੱਚ ਹਾਰ ਮੰਨ ਜਾਂਦੇ ਆ। ਕਈ ਲੋਕ ਉਸ ਮੁਸ਼ਕਲ ਸਮੇਂ ਦੇ ਵਿੱਚ ਹਾਰ ਮੰਨ ਜਾਂਦੇ ਆ ਤੇ ਭੁੱਲ ਜਾਂਦੇ ਆ ਕਿ ਅਸੀਂ ਉਸ ਪਰਮਾਤਮਾ ਦਾ ਅੰਸ਼ ਆ, ਸਾਡੇ ਅੰਦਰ ਉਸ ਪਰਮਾਤਮਾ ਦਾ ਵਾਸ ਆ ਤੇ ਪਰਮਾਤਮਾ ਕਦੇ ਕਮਜ਼ੋਰ ਨਹੀਂ ਹੁੰਦਾ। ਇਸ ਕਰਕੇ ਕੋਈ ਵੀ ਇਨਸਾਨ ਕਮਜ਼ੋਰ ਨਹੀਂ। ਅਸੀਂ ਕਿਸੇ ਵੀ ਹਾਲਾਤ ਦਾ, ਕਿਸੇ ਵੀ ਮੁਸ਼ਕਲ ਦਾ ਸਾਹਮਣਾ ਪੂਰੇ ਜੋਸ਼ ਖਰੋਸ਼ ਨਾਲ ਕਰ ਸਕਦੇ ਆ। ਪਰ ਕੁਝ ਲੋਕ ਹੁੰਦੇ ਆ ਜਿਹੜੇ ਉਸ ਅੰਦਰ ਬੈਠੇ ਪਰਮਾਤਮਾ ਨੂੰ ਪਛਾਣ ਲੈਂਦੇ ਆ ਤੇ ਉਸ ਮੁਸ਼ਕਲ ਸਮੇਂ ਦੇ ਉੱਤੇ ਕਾਬੂ ਪਾ ਲੈਂਦੇ ਆ, ਉਸ ਮੁਸ਼ਕਲ ਸਮੇਂ ਨੂੰ ਢਾਹ ਲੈਂਦੇ ਆ। ਅਗਲੀਆਂ ਬੇਨਤੀਆਂ, ਅਗਲੀਆਂ ਬੇਨਤੀਆਂ ਛੋਟਾ ਕਵਾਸ ਪਿਛਲੇ ਜਥਾ ਭਾਈ ਇਕਬਾਲ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਬਾਜਿਆਂ ਵਾਲੇ ਦੇ ਜੋ ਬੋਲਾਂ ਨੂੰ ਪੁਗਾ ਗਏ, ਕੀਤੀ ਅਰਦਾਸ ਸਿਰ ਦੇ ਕੇ ਜੋ ਨਿਭਾ ਗਏ। ਗੱਲਾਂ ਹੁੰਦੀਆਂ ਜਹਾਨ ਵਿੱਚ ਸਾਰੇ। ਸਿੰਘ ਦਾ ਜੰਗ ਵਿੱਚ ਵੈਰੀਆਂ ਨੂੰ ਲਲਕਾਰੇ, ਖੰਡਾ ਬਾਬੇ ਦੀਪ ਸਿੰਘ ਦਾ। 75 ਸਾਲਾਂ ਦਾ ਬਾਪੂ ਖੰਡਾ 18 ਸੇਰ ਦਾ, ਆਹੂ ਨਾਲ ਜਿੱਤੇ ਜਦੋਂ ਰਣ ਵਿੱਚ ਫੇਰਦਾ। ਅੱਖਾਂ 'ਚ ਵੇਖਦਾ ਤੇ ਮੂੰਹ ਥਾਂ ਰਹਿ ਗਿਆ, ਜੁੱਸਾ ਠਾਠਾਂ ਮਾਰਦਾ ਏ ਮਰਦ ਦਲੇਰ ਦਾ। ਕਿਹੜਾ ਸੂਰਮੇ ਨੂੰ ਅੱਗੇ ਹੋ ਵੰਗਾਰੇ, ਖੰਡਾ ਬਾਬੇ ਦੀਪ ਸਿੰਘ ਦਾ, ਜੰਗ ਵਿੱਚ ਵੈਰੀਆਂ ਨੂੰ ਲਲਕਾਰੇ, ਖੰਡਾ ਬਾਬੇ ਦੀਪ ਸਿੰਘ ਦਾ। ਲੜਦੇ ਆਂ ਦੀਪ ਜਦੋਂ, ਲੜਦੇ ਆਂ।